ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਾਣਾਂਗੇ ਕਿ baba farid ਜੀ ਦੇ ਅਸਥਾਨ ਦੇ ਉੱਪਰ ਜੇਕਰ ਕੋਈ ਵਿਅਕਤੀ ਝੂਠੀ ਸਹੁੰ ਚੁੱਕਦਾ ਹੈ ਤਾਂ ਉਸ ਦਾ ਅਸਰ ਕੀ ਹੁੰਦਾ ਹੈ। ਹਮੀਰ ਸਿੰਘ ਅਤੇ ਬੀਰ ਸਿੰਘ ਵਿੱਚ ਕਹਿੰਦੇ ਹਨ ਕਿ ਫਰੀਦਕੋਟ ਦੀ ਰਿਆਸਤ ਨੂੰ ਲੈ ਕੇ ਝਗੜਾ ਹੋ ਗਿਆ। ਇੱਕ ਹਮੀਰ ਸਿੰਘ ਕਹਿ ਰਿਹਾ ਸੀ ਕਿ ਮੈਂ ਹੱਕਦਾਰ ਹਾਂ, ਵੀਰ ਸਿੰਘ ਕਹਿ ਰਿਹਾ ਸੀ ਕਿ ਮੈਂ ਹੱਕਦਾਰ ਹਾਂ। ਇਸ ਇਲਾਕੇ ਸਰਦਾਰਾਂ ਦੀ ਪੰਚਾਇਤ ਨੇ ਵੀਰ ਸਿੰਘ ਨੂੰ ਸਹੁੰ ਚੁੱਕਣ ਲਈ ਆਖਿਆ ਕਿ ਜੇਕਰ ਉਹਨਾਂ ਵਿੱਚੋਂ ਜੋ ਵੀ ਸੱਚਾ ਹੈ ਤਾਂ ਉਹ ਸਵੇਰੇ ਨਹਾ ਕੇ baba farid ਜੀ ਦੇ ਅਸਥਾਨ 'ਤੇ ਆਵੇ ਅਤੇ ਇਸ ਅਸਥਾਨ ਦਾ ਕੁੰਡਾ ਖੋਲ੍ਹੇ। ਤਾਂ ਵੀਰ ਸਿੰਘ ਨੇ ਇਸ ਤਰ੍ਹਾਂ ਹੀ ਕੀਤਾ। ਉਸਨੇ ਪੰਚਾਇਤ ਨੂੰ ਉਸ ਝਗੜੇ ਵਾਲੇ ਇਲਾਕੇ ਦਾ ਹੱਕਦਾਰ ਮੰਨ ਕੇ ਮੰਨ ਲਿਆ ਅਤੇ ਉਹ ਬੜੀ ਸ਼ਾਨ ਸ਼ੌਕਤ ਨਾਲ ਆਪਣੀ ਬਰਾਦਰੀ ਦੇ ਸਰਦਾਰਾਂ ਤੋਂ ਫੈਸਲਾ ਆਪਣੇ ਹੱਕ ਵਿੱਚ ਹੋ ਜਾਣ ਕਰਕੇ ਮਾੜੀ ਮੁਸਤਫਾ ਵੱਲ ਰਵਾਨਾ ਹੋ ਗਿਆ। ਰਸਤੇ ਵਿੱਚ ਉਹਨਾਂ ਨੇ ਮੁੱਦਕੀ ਦੇ ਨਾਮ ਦੇ ਉੱਪਰ ਰਾਤ ਕੱਟੀ। ਜਦੋਂ ਸਿਪਾਹੀਆਂ ਨੇ ਉੱਠ ਕੇ ਦੇਖਿਆ ਕਿ ਵੀਰ ਸਿੰਘ ਸਦਾ ਨਾ ਜਾਗਣ ਵਾਲੀ ਨੀਂਦ ਵਿੱਚ ਸੁੱਤਾ ਪਿਆ ਹੈ, ਤਾਂ ਲੋਕਾਂ ਦੇ ਮਨ ਵਿੱਚ ਇਹ ਭੈ ਬੈਠ ਗਿਆ ਕਿ ਜੋ ਵੀ ਇਸ ਸਥਾਨ ਦੇ ਉੱਪਰ ਝੂਠੀ ਸਹੁੰ ਚੁੱਕਦਾ ਹੈ ਤੇ ਉਸ ਦਾ ਅਸਰ ਕੀ ਹੁੰਦਾ ਹੈ। ਅਤੇ ਉਸ ਦਿਨ ਤੋਂ ਬਾਅਦ ਕਿਸੇ ਨੇ ਵੀ baba farid ਜੀ ਦੇ ਅਸਥਾਨ ਦੇ ਉੱਪਰ ਝੂਠੀ ਸਹੁੰ ਨਹੀਂ ਚੱਕੀ ਅਤੇ ਇਸ ਘਟਨਾ ਤੋਂ ਬਾਅਦ ਭਰਾਵਾਂ ਨੇ ਰਲ ਕੇ ਮਿਲ ਕੇ ਗੁਰੂ ਹਰਸਹਾਇ ਦੇ ਉਸ ਸਮੇਂ ਦੇ ਗੁਰੂ ਕਰਮ ਸਿੰਘ ਤੋਂ ਅੰਮ੍ਰਿਤਪਾਨ ਕੀਤਾ।